ਸਵਾਗਤ ਹੈ ਤੁਹਾਡਾ ਸਾਡੇ ਚੈਨਲ ਸੂਫੀਆਨਾ ਟੀਵੀ ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਸੋਢੀ ਬਾਬਾ ਵਡਭਾਗ ਸਿੰਘ ਜੀ ਬਾਰੇ। ਕੌਣ ਸਨ ਬਾਬਾ ਵਡਭਾਗ ਸਿੰਘ ਜੀ? ਦੋਸਤੋ, ਸਭ ਤੋਂ ਪਹਿਲਾਂ ਸਾਡੇ ਚੈਨਲ ਸੂਫੀਆਨਾ ਟੀਵੀ ਨੂੰ ਸਬਸਕ੍ਰਾਈਬ ਕਰ ਲਓ ਜੀ, ਧੰਨਵਾਦ। ਕੌਣ ਸਨ ਸੋਢੀ ਬਾਬਾ ਵਡਭਾਗ ਸਿੰਘ ਜੀ? ਗੁਰੂ ਰਾਮਦਾਸ ਜੀ ਨਾਲ ਉਹਨਾਂ ਦਾ ਕੀ ਰਿਸ਼ਤਾ ਹੈ? ਕੌਣ ਸੀ ਪ੍ਰੇਤ ਵੀਰ ਨਾਹਰ ਸਿੰਘ ਟਹਿਲੀਦਾਰ ਜਾਂ ਡੇਰਾ ਬਾਬਾ ਵਡਭਾਗ ਸਿੰਘ ਦਾ ਪੂਰਾ ਇਤਿਹਾਸ ਕੀ ਹੈ? ਕਿਉਂ ਸੋਢੀ ਬਾਬਾ ਵਡਭਾਗ ਸਿੰਘ ਜੀ ਨੇ ਦਮਾਲਾ ਉਤਾਰ ਕੇ ਛੋਟੀ ਦਸਤਾਰ ਬੰਨ੍ਹ ਲਈ ਸੀ? ਕਿਉਂ ਬਾਬਾ ਵਡਭਾਗ ਸਿੰਘ ਜੀ ਨੇ ਕਿਹਾ ਸੀ ਕਿ ਮੈਂ ਜਲੰਧਰ ਦੀਆਂ ਬੇਗਮਾਂ ਨੂੰ ਰੰਡੀਆਂ ਕਰ ਦਊਂਗਾ? ਕਿਉਂ ਤੇ ਕਿਸ ਨੂੰ ਬਾਬਾ ਵਡਭਾਗ ਸਿੰਘ ਜੀ ਨੇ ਕਬਰ ਚੋਂ ਕੱਢ ਕੇ ਸਾੜਿਆ ਸੀ? ਕੀ ਹੈ ਗੁਰਦੁਆਰਾ ਥੰਮ ਸਾਹਿਬ ਦਾ ਇਤਿਹਾਸ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਹੋਲਾ ਮਹੱਲਾ ਰਿਹਾ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਸਿੱਖ ਸੰਗਤਾਂ ਬਹੁਤ ਹੀ ਉਤਸ਼ਾਹ ਦੇ ਨਾਲ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਾਂਦੀਆਂ ਨੇ ਨਤਮਸਤਕ ਹੋਣ ਵਾਸਤੇ, ਹੋਲਾ ਮਹੱਲਾ ਮਨਾਉਣ ਵਾਸਤੇ। ਪਰ ਇਸ ਦੇ ਨਾਲ ਹੀ ਪੰਜਾਬ ਦੀ ਬਹੁਤ ਸਾਰੀ ਸੰਗਤ ਇੱਕ ਹੋਰ ਜਗ੍ਹਾ ਤੇ ਜਾਂਦੀ ਹੈ, ਜਿਸ ਨੂੰ ਆਪਾਂ ਡੇਰਾ ਬਾਬਾ ਵਡਭਾਗ ਸਿੰਘ ਟਾਹਲੀਦਾਰ ਆਦਿ ਦੇ ਨਾਵਾਂ ਨਾਲ ਜਾਣਦੇ ਹਾਂ। ਹਿਮਾਚਲ ਪ੍ਰਦੇਸ਼ ਦੇ ਊਨੇ ਤੋਂ 42 ਕਿਲੋਮੀਟਰ ਦੂਰ ਪਿੰਡ ਮਾੜੀ ਵਿੱਚ ਬਣੇ ਇਸ ਗੁਰਦੁਆਰਾ ਸਾਹਿਬ, ਗੁਰਦੁਆਰਾ ਮੰਜੀ ਸਾਹਿਬ ਡੇਰਾ ਬਾਬਾ ਵਡਭਾਗ ਸਿੰਘ, ਇਸ ਦਾ ਪੂਰਾ ਇਤਿਹਾਸ ਕੀ ਹੈ? ਕੌਣ ਸਨ ਬਾਬਾ ਵਡਭਾਗ ਸਿੰਘ ਜੀ? ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਸੇ ਬਾਰੇ ਗੱਲ ਕਰਾਂਗੇ। ਬਾਬਾ ਵਡਭਾਗ ਸਿੰਘ ਜੀ ਨੂੰ ਲੈ ਕੇ ਸੰਗਤਾਂ ਦੇ ਵਿੱਚ ਬਹੁਤ ਹੀ ਮਤਭੇਦ ਪਾਇਆ ਜਾਂਦਾ। ਬਹੁਤ ਸਾਰੀਆਂ ਸੰਗਤਾਂ ਉਹਨਾਂ ਦੇ ਹੱਕ ਵਿੱਚ ਹਨ ਤੇ ਬਹੁਤ ਸਾਰੀਆਂ ਸੰਗਤਾਂ ਉਹਨਾਂ ਦਾ ਵਿਰੋਧ ਕਰਦੀਆਂ ਹਨ। ਪਰ ਅਸੀਂ ਇਹਨਾਂ ਦੋਨਾਂ ਗੱਲਾਂ ਤੋਂ ਉੱਪਰ ਉੱਠ ਕੇ ਅੱਜ ਦੀ ਵੀਡੀਓ ਦੇ ਵਿੱਚ ਇਤਿਹਾਸ ਨੂੰ ਮੁੱਖ ਰੱਖਦਿਆਂ ਹੋਇਆਂ ਬਾਬਾ ਜੀ ਦੇ ਜੀਵਨ ਦੀ ਗੱਲ ਕਰਾਂਗੇ। ਵੈਸੇ ਜੇਕਰ ਮੈਂ ਆਪਣੇ ਨਿੱਜੀ ਵਿਚਾਰ ਦੀ ਗੱਲ ਕਰਾਂ ਤਾਂ ਜਦੋਂ ਮੈਂ ਬਾਬਾ ਜੀ ਦੇ ਜੀਵਨ ਉੱਪਰ ਰਿਸਰਚ ਕਰ ਰਿਹਾ ਸੀ ਤਾਂ ਮੈਨੂੰ ਜੋ ਉਹਨਾਂ ਦੇ ਜੀਵਨ ਬਾਰੇ ਪਤਾ ਲੱਗਾ, ਉਸ ਹਿਸਾਬ ਨਾਲ ਮੈਨੂੰ ਸੋਢੀ ਬਾਬਾ ਵਡਭਾਗ ਸਿੰਘ ਜੀ ਦੇ ਸੰਤ ਅਤੇ ਸਿਪਾਹੀ ਵਾਲੇ ਰੂਪ ਬਾਰੇ ਪਤਾ ਲੱਗਾ। ਬਾਕੀ ਧੀਰਮਲ ਦੇ ਨਾਲ ਨਾਲ ਨਾਮ ਜੁੜਿਆ ਹੋਣ ਕਰਕੇ ਸ਼ਾਇਦ ਸੰਗਤਾਂ ਸੋਢੀ ਬਾਬਾ ਵਡਭਾਗ ਸਿੰਘ ਜੀ ਦਾ ਵਿਰੋਧ ਕਰਦੀਆਂ ਹਨ। ਬਾਕੀ ਆਪ ਸਭ ਵਿਦਵਾਨ ਹੋ, ਇਸ ਵੀਡੀਓ ਨੂੰ ਪੂਰਾ ਵੇਖਣ ਤੋਂ ਬਾਅਦ ਆਪ ਜੀ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਸੋਢੀ ਬਾਬਾ ਵਡਭਾਗ ਸਿੰਘ ਜੀ ਬਾਰੇ ਕੀ ਰਾਏ ਹੈ। ਮੈਨੂੰ ਆਪ ਜੀ ਦੇ ਕਮੈਂਟਾਂ ਦਾ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਰਹੂਗਾ। ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ, ਤੁਹਾਨੂੰ ਅੱਜ ਬਾਬਾ ਵਡਭਾਗ ਸਿੰਘ ਜੀ ਬਾਰੇ ਬਹੁਤ ਹੀ ਅਹਿਮ ਜਾਣਕਾਰੀ ਪਤਾ ਲੱਗੂਗੀ। ਬਾਕੀ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਵੀਡੀਓ 'ਚ ਅੱਗੇ ਵਧਦੇ ਹਾਂ ਤੇ ਜੇਕਰ ਤੁਸੀਂ ਅੱਜ ਚੈਨਲ ਤੇ ਨਵੇਂ ਆਏ ਹੋ, ਪਹਿਲੀ ਵਾਰ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਸਾਡੀਆਂ ਆਉਣ ਵਾਲੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ। ਦੀ ਬਾਬਾ ਵਡਭਾਗ ਸਿੰਘ ਜੀ ਦਾ ਜਨਮ 2 ਸਤੰਬਰ 1710 ਈਸਵੀ ਨੂੰ ਮਾਤਾ ਰਾਜ ਕੌਰ ਜੀ ਦੀ ਕੁੱਖੋਂ ਪਿਤਾ ਰਾਮ ਸਿੰਘ ਦੇ ਘਰ ਹੁੰਦਾ ਹੈ। ਆਪ ਜੀ ਦੇ ਚਾਰ ਭਰਾ ਤੇ ਦੋ ਭੈਣਾਂ ਸਨ, ਬੀਬੀ ਪਾਨੀ ਜੀ ਤੇ ਬੀਬੀ ਕੁਸ਼ਲ ਕੌਰ ਜੀ। ਇਸ ਤੋਂ ਇਲਾਵਾ ਆਪ ਜੀ ਦਾ ਵਿਆਹ ਬੀਬੀ ਰਾਧਾ ਜੀ ਨਾਲ ਹੁੰਦਾ ਹੈ। ਬੀਬੀ ਰਾਧਾ ਜੀ ਦੇ ਅਕਾਲ ਚਲਾਣਾ ਕਰ ਜਾਣ ਤੋਂ ਬਾਅਦ ਪਰਿਵਾਰ ਵੱਲੋਂ ਜ਼ੋਰ ਪਾ ਕੇ ਆਪ ਜੀ ਦਾ ਦੂਜਾ ਵਿਆਹ ਬੀਬੀ ਮੈਥਲੀ ਜੀ ਕਰ ਦਿੱਤਾ ਜਾਂਦਾ ਹੈ। ਇਹ ਤਾਂ ਸੀ ਬਾਬਾ ਜੀ ਦੇ ਨਿੱਜੀ ਪਰਿਵਾਰ ਦੀ ਜਾਣਕਾਰੀ। ਜੇਕਰ ਇਹਨਾਂ ਦੇ ਪਰਿਵਾਰਕ ਪਿਛੋਕੜ ਦੀ ਗੱਲ ਕਰੀਏ ਤਾਂ ਬਾਬਾ ਵਡਭਾਗ ਸਿੰਘ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤਰੇ ਤੀਰਮਲ ਦੇ ਪੋਤਰੇ ਦੇ ਪੜਪੋਤਰੇ ਸਨ। ਭਾਵ ਕਿ ਬਾਬਾ ਵਡਭਾਗ ਸਿੰਘ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੱਤਵੀਂ ਪੀੜ੍ਹੀ ਸੀ, ਜਾਂ ਇੱਦਾਂ ਕਹਿ ਲਓ ਕਿ ਉਹ ਗੁਰੂ ਰਾਮਦਾਸ ਜੀ ਦੀ ਨੌਵੀਂ ਪੀੜ੍ਹੀ ਚੋਂ ਸਨ। ਹੁਣ ਇੱਥੇ ਇੱਕ ਸਵਾਲ ਉੱਠਦਾ ਆ ਕਿ ਜੇਕਰ ਬਾਬਾ ਵਡਭਾਗ ਸਿੰਘ ਜੀ ਗੁਰੂ ਸਾਹਿਬਾਨਾਂ ਦੀ ਕੁਲ ਚੋਂ ਸਨ ਤਾਂ ਫਿਰ ਇਹ ਗੁਰੂ ਘਰ ਨਾਲੋਂ ਕਿਵੇਂ ਟੁੱਟਦੇ ਨੇ ਤੇ ਜੇਕਰ ਟੁੱਟ ਜਾਂਦੇ ਨੇ ਤਾਂ ਫਿਰ ਦੁਬਾਰਾ ਉਹਨਾਂ ਦੀ ਗੁਰੂ ਘਰ ਵਿੱਚ ਵਾਪਸੀ ਕਿੱਦਾਂ ਹੁੰਦੀ? ਇਸ ਸਵਾਲ ਦਾ ਜਵਾਬ ਪਾਉਣ ਵਾਸਤੇ ਸਾਨੂੰ ਬਾਬਾ ਵਡਭਾਗ ਸਿੰਘ ਜੀ ਜੀਵਨ ਤੋਂ ਹਟ ਕੇ ਇਤਿਹਾਸ ਵਿੱਚ ਥੋੜ੍ਹਾ ਜਿਹਾ ਹੋਰ ਪਿੱਛੇ ਜਾਣਾ ਪਊ। ਗੁਰੂ ਅਰਜਨ ਦੇਵ ਜੀ ਦੇ ਸਮੇਂ ਦੇ ਵਿੱਚ ਹੁਣ ਹੁੰਦਾ ਕੀ ਆ ਕਿ ਜਲੰਧਰ ਦਾ ਇੱਕ ਨਗਰ ਕਰਤਾਰਪੁਰ ਵਿਖੇ ਇੱਕ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਵਾ ਰਹੇ ਸਨ। ਉਸ ਗੁਰਦੁਆਰਾ ਸਾਹਿਬ ਦੀ ਛੱਤ ਨੂੰ ਸਪੋਰਟ ਦੇਣ ਵਾਸਤੇ ਇੱਕ ਥੰਮ੍ਹ ਦੀ ਲੋੜ ਸੀ ਤੇ ਉਸ ਦੇ ਲਈ ਇੱਕ ਟਾਹਲੀ ਨੂੰ ਚੁਣਿਆ ਗਿਆ। ਸਿੱਖ ਜਦੋਂ ਉਸ ਟਾਹਲੀ ਨੂੰ ਵੱਢਣ ਵਾਸਤੇ ਜਾਂਦੇ ਨੇ ਤੇ ਉਸ ਟਾਹਲੀ ਦੇ ਵਿੱਚੋਂ ਇੱਕ ਰੂਹ ਦੇ ਬੋਲਣ ਦੀ ਆਵਾਜ਼ ਆਉਂਦੀ ਹੈ, ਜਿਸ ਦੀ ਦੁਆਬੇ ਦੇ ਉਸ ਖੇਤਰ ਦੇ ਵਿੱਚ ਬਹੁਤ ਮਾਨਤਾ ਸੀ, ਉਸ ਦੀ ਪੂਜਾ ਕੀਤੀ ਜਾਂਦੀ ਸੀ। ਉਹ ਟਾਹਲੀ ਉਹਨਾਂ ਨੂੰ ਪੁੱਛਦੀ ਹੈ ਕਿ ਤੁਸੀਂ ਕੌਣ ਹੋ ਤਾਂ ਸਿੱਖ ਜਵਾਬ ਦਿੰਦੇ ਨੇ ਕਿ ਅਸੀਂ ਗੁਰੂ ਅਰਜਨ ਦੇਵ ਜੀ ਦੇ ਸਿੱਖ ਹਾਂ।
ਤਾਂ ਰੂਹ ਕਹਿੰਦੀ ਹਾ ਕਿ ਮੈਂ ਤਾਂ ਸੁਣਿਆ ਸੀ ਕਿ ਸਿੱਖ ਲੋਕਾਂ ਦੇ ਘਰ ਬਣਾ ਕੇ ਦਿੰਦੇ ਨੇ, ਪਰ ਤੁਸੀਂ ਤਾਂ ਮੇਰਾ ਘਰ ਢਾਉਣ ਆ ਗਏ ਹੋ, ਇਹ ਟਾਹਲੀ ਮੇਰਾ ਘਰ ਹੈ। ਸਿੱਖ ਜਾ ਕੇ ਗੁਰੂ ਅਰਜਨ ਦੇਵ ਜੀ ਨੂੰ ਸਾਰੀ ਗੱਲਬਾਤ ਦੱਸਦੇ ਨੇ। ਇਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਆਪ ਚੱਲ ਕੇ ਉਸ ਟਾਹਲੀ ਦੇ ਕੋਲ ਆਉਂਦੇ ਨੇ ਤੇ ਟਾਹਲੀ ਵਿੱਚ ਰਹਿ ਰਹੇ ਉਸ ਰੂਹ ਨੂੰ ਕਹਿੰਦੇ ਨੇ ਕਿ ਅੱਜ ਤੋਂ ਬਾਅਦ ਤੇਰੀ ਮੁਕਤੀ ਹੋ ਜਾਵੇਗੀ ਤੇ ਤੇਰੀ ਉਸ ਟਾਹਲੀ ਦਾ ਅਸੀਂ ਗੁਰੂ ਘਰ ਦੇ ਵਿੱਚ ਥੰਮ੍ਹ ਲਗਾਵਾਂਗੇ ਤੇ ਤੇਰੀ ਟਾਹਲੀ ਦੇ ਲੱਗੇ ਇਸ ਥੰਮ੍ਹ ਦੇ ਨਾਂ ਤੋਂ ਹੀ ਉਸ ਗੁਰੂ ਘਰ ਦਾ ਨਾਮ ਅਸੀਂ ਥੰਮ੍ਹ ਸਾਹਿਬ ਰੱਖਾਂਗੇ। ਇਸ ਤਰ੍ਹਾਂ ਗੁਰੂ ਸਾਹਿਬ ਉਸ ਰੂਹ ਦਾ ਕਲਿਆਣ ਕਰਦੇ ਨੇ ਤੇ ਫਿਰ ਸਿੱਖ ਉਸ ਟਾਹਲੀ ਨੂੰ ਵੱਢ ਕੇ ਉਸ ਦਾ ਥੰਮ੍ਹ ਬਣਾ ਕੇ ਗੁਰੂ ਘਰ ਦੇ ਵਿੱਚ ਲਗਾਉਂਦੇ ਨੇ ਤੇ ਉਸ ਗੁਰਦੁਆਰਾ ਸਾਹਿਬ ਦਾ ਨਾਮ ਥੰਮ੍ਹ ਸਾਹਿਬ ਰੱਖਿਆ ਜਾਂਦਾ ਹੈ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਮੈਂ ਇਸ ਕਰਕੇ ਦੱਸ ਰਿਹਾ ਕਿਉਂਕਿ ਇਹ ਗੁਰਦੁਆਰਾ ਸਾਹਿਬ ਅੱਗੇ ਜਾ ਕੇ ਸੋਢੀ ਬਾਬਾ ਵਡਭਾਗ ਸਿੰਘ ਜੀ ਨਾਲ ਜੁੜਦਾ ਹੈ, ਜਿਸ ਨੇ ਸੋਢੀ ਬਾਬਾ ਵਡਭਾਗ ਸਿੰਘ ਦੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੱਤਾ। ਗੁਰੂ ਅਰਜਨ ਦੇਵ ਜੀ ਤੋਂ ਬਾਅਦ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਜਗ੍ਹਾ ਤੇ ਆਉਂਦੇ ਹਾਂ। ਫਿਰ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪੈਂਦੇ ਖਾਂ ਨਾਲ ਲੜਾਈ ਹੁੰਦੀ ਹੈ ਤੇ ਪੈਂਦੇ ਖਾਂ ਨੂੰ ਮਾਰਨ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਕਰਤਾਰਪੁਰ ਨੂੰ ਛੱਡ ਕੇ ਕੀਰਤਪੁਰ ਵਿਖੇ ਚੱਲ ਜਾਂਦੇ ਹਾਂ। ਪਰ ਉਹਨਾਂ ਦਾ ਪੋਤਰਾ ਧੀਰਮਲ ਆਪਣੇ ਪਰਿਵਾਰ ਸਣੇ ਗੁਰਦੁਆਰਾ ਥੰਮ੍ਹ ਸਾਹਿਬ ਵਿਖੇ ਹੀ ਰੁਕਦਾ ਹੈ। ਇਸ ਤਰ੍ਹਾਂ ਇਸ ਪਰਿਵਾਰ ਦਾ ਗੁਰੂ ਘਰ ਨਾਲੋਂ ਥੋੜ੍ਹਾ ਜਿਹਾ ਵਖਰੇਵਾਂ ਜਾਂਦਾ ਹੈ ਤੇ ਧੀਰਮਲ ਗੁਰਦੁਆਰਾ ਥੰਮ੍ਹ ਸਾਹਿਬ ਦੀ ਸਾਂਭ ਸੰਭਾਲ ਕਰਦਾ ਹੈ। ਇਸ ਤੋਂ ਇਲਾਵਾ ਉਹ ਗੁਰਦੁਆਰਾ ਗੰਗਸਰ ਸਾਹਿਬ ਦੀ ਵੀ ਸਾਂਭ ਸੰਭਾਲ ਕਰਦਾ ਹੈ। ਗੁਰੂ ਅਰਜਨ ਦੇਵ ਜੀ ਦੁਆਰਾ ਭਾਈ ਗੁਰਦਾਸ ਜੀ ਕੋਲੋਂ ਜੋ ਆਦਿ ਗ੍ਰੰਥ ਦਾ ਸਰੂਪ ਲਿਖਵਾਇਆ ਗਿਆ ਸੀ, ਉਹ ਵੀ ਧੀਰਮਲ ਦੇ ਕੋਲ ਸੀ ਤੇ ਉਹ ਵੀ ਇਸਨੇ ਗੁਰਦੁਆਰਾ ਥੰਮ੍ਹ ਸਾਹਿਬ ਵਿੱਚ ਰੱਖਿਆ ਹੋਇਆ ਸੀ। ਸਮਾਂ ਆਪਣੀ ਚਾਲ ਚੱਲਦਾ ਜਾਂਦਾ ਹੈ ਤੇ ਹੁਣ ਗੁਰਦੁਆਰਾ ਥੰਮ੍ਹ ਸਾਹਿਬ ਅਤੇ ਕਰਤਾਰਪੁਰ ਦੇ ਬਾਕੀ ਗੁਰਦੁਆਰਾ ਸਾਹਿਬ ਦਾ ਜੋ ਪ੍ਰਬੰਧ ਆ, ਉਹ ਆਉਂਦਾ ਸੋਢੀ ਬਾਬਾ ਵਡਭਾਗ ਸਿੰਘ ਜੀ ਦੇ ਹੱਥ, ਜੋ ਧੀਰਮਲ ਦੇ ਪੋਤਰੇ ਦੇ ਪੜਪੋਤਰੇ ਸਾ। ਹੁਣ ਇੱਥੋਂ ਤੱਕ ਆਉਂਦੇ ਆਉਂਦੇ ਸੋਢੀ ਬਾਬਾ ਵਡਭਾਗ ਸਿੰਘ ਜੀ ਤੇ ਉਹਨਾਂ ਦਾ ਪਰਿਵਾਰ ਮੰਨੋ ਜਿਵੇਂ ਜਲੰਧਰ ਦੇ ਰਾਜੇ ਬਣ ਗਏ ਹੋ। ਹੁਣ ਇੱਥੇ ਮੈਂ ਇੱਕ ਗੱਲ ਹੋਰ ਕਲੀਅਰ ਕਰ ਦੇਵਾਂ ਕਿ ਜਿਹੜੇ ਸੋਢੀ ਬਾਬਾ ਵਡਭਾਗ ਸਿੰਘ ਜੀ ਨੇ, ਇਹਨਾਂ ਦਾ ਗੁਰੂ ਘਰ ਨਾਲੋਂ ਬਹੁਤ ਫਾਸਲਾ ਪੈ ਚੁੱਕਾ, ਜਿਸ ਦੇ ਕਰਕੇ ਅੱਜ ਇਹਨਾਂ ਦਾ ਨਾਮ ਵਡਭਾਗ ਸਿੰਘ ਨਹੀਂ ਸਗੋਂ ਵਡਭਾਗ ਰਾਏ ਹੈ। ਹੁਣ ਕਿਵੇਂ ਸੋਢੀ ਬਾਬਾ ਵਡਭਾਗ ਸਿੰਘ ਜੀ ਵਡਭਾਗਰਾ ਤੋਂ ਵਡਭਾਗ ਸਿੰਘ ਬਣਦੇ ਹਨ, ਇਹਦੇ ਬਾਰੇ ਗੱਲ ਕਰਦੇ ਹਾਂ।
ਧੀਰਮਲ ਤੋਂ ਲੈ ਕੇ ਬਾਬਾ ਵਡਭਾਗ ਰਾਏ ਜੀ ਤੱਕ ਸਾਰਾ ਕੁਝ ਵਧੀਆ ਚੱਲਦਾ ਰਿਹਾ ਸੀ, ਪਰ ਫਿਰ ਇੱਕ ਦਿਨ ਜਲੰਧਰ ਦੇ ਸੂਬੇਦਾਰ ਨਾਸਰ ਅਲੀ ਦੇ ਨਾਲ ਬਾਬਾ ਵਡਭਾਗ ਰਾਏ ਜੀ ਦੀ ਕਿਸੇ ਗੱਲੋਂ ਵਿਗੜ ਜਾਂਦੀ ਹੈ, ਜਿਸ ਤੋਂ ਬਾਅਦ ਬਹੁਤ ਭਿਆਨਕ ਜੰਗ ਹੁੰਦੀ ਹੈ ਤੇ ਇਸ ਜੰਗ ਦੇ ਵਿੱਚ ਨਾਸਿਰ ਅਲੀ ਜਲੰਧਰ ਕਰਤਾਰਪੁਰ ਦੇ ਬਹੁਤ ਸਾਰੇ ਸਿੱਖਾਂ ਨੂੰ ਸ਼ਹੀਦ ਕਰ ਦਿੰਦਾ ਹੈ। ਸਿੱਖਾਂ ਦੀਆਂ ਬਹੂ ਬੇਟੀਆਂ ਦੀਆਂ ਧੀਆਂ ਭੈਣਾਂ ਦੀ ਬੇਪਤੀ ਕੀਤੀ ਜਾਂਦੀ ਹੈ। ਇਸ ਲੜਾਈ ਦੇ ਵਿੱਚ ਵਡਭਾਗ ਰਾਏ ਜੀ ਦੇ ਆਪਣੇ ਪਰਿਵਾਰ ਦੇ ਵੀ ਬਹੁਤ ਸਾਰੇ ਮੈਂਬਰ ਸ਼ਹੀਦ ਹੋ ਜਾਂਦੇ ਨੇ। ਅਖੀਰ ਬਾਬਾ ਵਡਭਾਗ ਰਾਏ ਜੀ ਆਦਿ ਗ੍ਰੰਥ ਦਾ ਸਰੂਪ, ਜਿਹੜਾ ਗੁਰੂ ਅਰਜਨ ਦੇਵ ਜੀ ਨੇ ਭਾਈ ਗੁਰਦਾਸ ਜੀ ਕੋਲੋਂ ਲਿਖਵਾਇਆ ਸੀ, ਉਸ ਨੂੰ ਲੈ ਕੇ ਜਲੰਧਰ ਨੂੰ ਛੱਡ ਕੇ ਸੁਰੱਖਿਅਤ ਨਿਕਲਣ ਵਿੱਚ ਕਾਮਯਾਬ ਹੋ ਜਾਂਦੇ ਨੇ ਤੇ ਪਿੱਛੋਂ ਨਾਸਰ ਅਲੀ ਗੁਰਦੁਆਰਾ ਥੰਮ ਸਾਹਿਬ ਦੀ ਘੋਰ ਬੇਅਦਬੀ ਕਰਦਾ ਹੈ। ਉਸ ਦੇ ਵੱਲੋਂ ਗੁਰਦੁਆਰਾ ਸਾਹਿਬ ਦੇ ਅੰਦਰ ਟਾਹਲੀ ਦੇ ਇਸ ਇਤਿਹਾਸਿਕ ਥੰਮ ਨੂੰ, ਜਿਸ ਨੂੰ ਗੁਰੂ ਅਰਜਨ ਦੇਵ ਜੀ ਨੇ ਲਗਵਾਇਆ ਸੀ, ਉਸ ਨੂੰ ਅੱਗ ਲਗਾ ਕੇ ਸਾੜ ਦਿੱਤਾ ਜਾਂਦਾ ਹੈ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਗਾਵਾਂ ਨੂੰ ਵੱਢ ਕੇ ਉਹਨਾਂ ਦਾ ਖੂਨ ਡੋਲ੍ਹਿਆ ਜਾਂਦਾ ਹੈ। ਦੂਜੇ ਪਾਸੇ ਬਾਬਾ ਵਡਭਾਗ ਰਾਏ ਜੀ ਬਚੇ ਹੋਏ ਸਿੱਖ ਪਰਿਵਾਰਾਂ ਨੂੰ ਨਾਲ ਲੈ ਕੇ ਸੁਰੱਖਿਅਤ ਥਾਂ ਦੀ ਭਾਲ ਦੇ ਵਿੱਚ ਹਿਮਾਚਲ ਵੱਲ ਨੂੰ ਕੂਚ ਕਰਦੇ। ਹੁਣ ਇੱਥੇ ਇੱਕ ਗੱਲ ਯਾਦ ਰਵੇ ਕਿ ਬਾਬਾ ਵਡਭਾਗ ਰਾਏ ਜੀ ਬੇਸ਼ੱਕ ਇਸ ਵੇਲੇ ਹਿਮਾਚਲ ਵੱਲ ਨੂੰ ਗਏ ਨੇ, ਪਰ ਅਜੇ ਉਹ ਉਸ ਥਾਂ ਤੇ ਨਹੀਂ ਪਹੁੰਚੇ ਜਿੱਥੇ ਉਹਨਾਂ ਦਾ ਸਾਹਮਣਾ ਪ੍ਰੇਤ ਵੀਰ ਨਾਹਰ ਸਿੰਘ ਦੇ ਨਾਲ ਹੁੰਦਾ ਹੈ। ਬੇਸ਼ੱਕ ਵਡਭਾਗ ਰਾਏ ਜੀ ਕਰਤਾਰਪੁਰ ਤੋਂ ਨਿਕਲ ਕੇ ਸੁਰੱਖਿਆ ਥਾਂ ਤੇ ਆ ਗਏ ਸਨ, ਪਰ ਗੁਰਦੁਆਰਾ ਥੰਮ ਸਾਹਿਬ ਦੀ ਹੋਈ ਬੇਅਦਬੀ ਕਰਕੇ ਉਹਨਾਂ ਦੇ ਮਨ ਦੇ ਅੰਦਰ ਗੁੱਸਾ ਬਹੁਤ ਜ਼ਿਆਦਾ ਭਰਿਆ ਹੋਇਆ ਸੀ। ਉਹਨਾਂ ਨੇ ਆਪਣੇ ਸਿਰ ਤੇ ਬੰਨ੍ਹਿਆ ਹੋਇਆ ਦਮਾਲਾ ਉਤਾਰ ਕੇ ਛੋਟੀ ਦਸਤਾਰ ਬੰਨ੍ਹ ਲਈ ਤੇ ਪ੍ਰਣ ਕੀਤਾ ਕਿ ਜਦੋਂ ਤੱਕ ਮੈਂ ਨਾਸਿਰ ਅਲੀ ਨੂੰ ਸਾੜ ਨਹੀਂ ਦਿੰਦਾ, ਜਿਵੇਂ ਉਸਨੇ ਗੁਰਦੁਆਰੇ ਸਾਹਿਬ ਦੇ ਥੰਮ ਨੂੰ ਸਾੜਿਆ ਹੈ, ਉਵੇਂ ਹੀ ਜਦ ਤੱਕ ਮੈਂ ਉਹਨੂੰ ਸਾੜ ਨਹੀਂ ਦਿੰਦਾ, ਉਦੋਂ ਤੱਕ ਮੈਂ ਸਿਰ ਤੇ ਦਸਤਾਰ ਨਹੀਂ ਸਜਾਵਾਂਗਾ। ਹਿਮਾਚਲ ਪ੍ਰਦੇਸ਼ 'ਚ ਰਹਿੰਦਿਆਂ ਫਿਰ ਇੱਕ ਦਿਨ ਵਡਭਾਗ ਰਾਏ ਜੀ ਦੀ ਮੁਲਾਕਾਤ ਦਲ ਖਾਲਸਾ ਦੇ ਜੱਸਾ ਸਿੰਘ ਆਹਲੂਵਾਲੀਆ, ਜਥੇਦਾਰ ਕਰਮ ਸਿੰਘ, ਜਥੇਦਾਰ ਫਤਿਹ ਸਿੰਘ ਆਦਿ ਸਿੱਖਾਂ ਦੇ ਨਾਲ ਹੁੰਦੀ ਹੈ। ਇਹਨਾਂ ਸਿੱਖਾਂ ਨੂੰ ਜਦੋਂ ਗੁਰਦੁਆਰਾ ਸਾਹਿਬ ਦੀ ਹੋਈ ਬੇਅਦਬੀ ਬਾਰੇ ਪਤਾ ਲੱਗਦਾ ਹੈ ਤਾਂ ਇਹ ਵੀ ਬਹੁਤ ਜ਼ਿਆਦਾ ਗੁੱਸੇ ਨਾਲ ਭਰ ਜਾਂਦੇ ਹਨ ਤੇ ਵਡਭਾਗ ਰਾਏ ਜੀ ਇਹਨਾਂ ਨੂੰ ਕਹਿੰਦੇ ਹਨ ਕਿ ਅਸੀਂ ਨਾਸਿਰ ਅਲੀ ਕੋਲੋਂ ਗੁਰਦੁਆਰਾ ਸਾਹਿਬ ਦੀ ਹੋਈ ਬੇਅਦਬੀ ਦਾ ਬਦਲਾ ਲਈ। ਹੁਣ ਜੱਸਾ ਸਿੰਘ ਆਹਲੂਵਾਲੀਆ ਜੀ ਭਲੀ ਭਾਂਤ ਜਾਣਦੇ ਸਨ ਕਿ ਬਾਬਾ ਵਡਭਾਗ ਰਾਏ ਜੀ ਗੁਰੂ ਸਾਹਿਬ ਹੁਣਾਂ ਦੀ ਕੁਲ ਚੋਂ ਹਨ, ਸਾਹਿਬਜ਼ਾਦੇ ਹਨ ਤੇ ਵੈਸੇ ਵੀ ਗੁਰਦੁਆਰਾ ਸਾਹਿਬ ਦੀ ਹੋਈ ਬੇਅਦਬੀ ਕਰਕੇ ਉਹਨਾਂ ਦੇ ਮਨ ਵਿੱਚ ਵੀ ਗੁਰਦੁਆਰਾ ਸਾਹਿਬ ਦੀ ਬੇਅਦਬੀ ਦਾ ਬਦਲਾ ਲੈਣ ਦੀ ਇੱਛਾ ਸੀ ਤੇ ਇਸ ਲਈ ਉਹ ਬਾਬਾ ਵਡਭਾਗ ਰਾਏ ਜੀ ਨੂੰ ਹਾਂ ਕਰ ਦਿੰਦੇ ਹਾਂ। ਪਰ ਨਾਲ ਹੀ ਉਸ ਤੋਂ ਪਹਿਲਾਂ ਇੱਕ ਅਪੀਲ ਕਰਦੇ ਹਨ ਕਿ ਆਪ ਜੀ ਖੰਡੇ ਬਾਟੇ ਦੀ ਪੋਲ ਛਕ ਕੇ ਸਿੰਘ ਸਜ ਜਾਓ। ਜਿਸ ਤੋਂ ਬਾਅਦ ਬਾਬਾ ਵਡਭਾਗ ਰਾਏ ਜੀ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਵਡਭਾਗ ਰਾਏ ਤੋਂ ਵਡਭਾਗ ਸਿੰਘ ਬਣਦੇ ਹਾਂ। ਹੁਣ ਸਿੰਘ ਇਕੱਠੇ ਹੋ ਕੇ ਕਰਤਾਰਪੁਰ ਉੱਪਰ ਹਮਲਾ ਕਰਨ ਦੀ ਤਿਆਰੀ ਕਰ ਰਹੇ ਹਨ। ਅਭਿਆਸ ਕਰ ਰਹੇ ਹਨ ਕਿ ਉਹਨਾਂ ਦੇ ਨਾਲ ਨਾਸਿਰ ਅਲੀ ਦਾ ਇੱਕ ਹੋਰ ਦੁਸ਼ਮਣ ਅਦੀਨਾ ਬੇਗ ਆ ਕੇ ਮਿਲਦਾ ਹੈ। ਅਦੀਨਾ ਬੇਗ ਉਹ ਸੀ ਜੋ ਪਹਿਲਾਂ ਕਦੀ ਜਲੰਧਰ ਦਾ ਸੂਬੇਦਾਰ ਹੋਇਆ ਕਰਦਾ ਸੀ, ਪਰ ਨਾਸਰ ਅਲੀ ਨੇ ਅਦੀਨਾ ਬੇਗ ਦੇ ਕੋਲੋਂ ਜਲੰਧਰ ਦੀ ਸੂਬੇਦਾਰੀ ਖੋਹ ਲਈ ਸੀ ਤੇ ਉਹ ਵੀ ਆਪਣੀ ਜਾਨ ਬਚਾ ਕੇ ਹਿਮਾਚਲ ਦੀਆਂ ਇਹਨਾਂ ਪਹਾੜੀਆਂ ਵਿੱਚ ਲੁਕਿਆ ਹੋਇਆ ਸੀ। ਉਹ ਜਿਵੇਂ ਕਹਿੰਦੇ ਆ ਨਾ ਕਿ ਦੁਸ਼ਮਣ ਦਾ ਦੁਸ਼ਮਣ ਦੋਸਤ ਹੁੰਦਾ ਹੈ, ਬਸ ਇਸੇ ਤਰ੍ਹਾਂ ਅਦੀਨਾ ਬੇਗ ਤੇ ਬਾਬਾ ਵਡਭਾਗ ਸਿੰਘ ਦੇ ਵਿੱਚ ਵੀ ਇੱਕ ਦੋਸਤੀ ਹੋ ਗਈ ਸੀ। ਪਰ ਕਰਤਾਰਪੁਰ ਉੱਪਰ ਹਮਲਾ ਕਰਨ ਤੋਂ ਪਹਿਲਾਂ ਇਹਨਾਂ ਦੇ ਵਿਚਕਾਰ ਇੱਕ ਸੰਧੀ ਹੁੰਦੀ ਆ। ਹੁਣ ਇਸ ਸੰਧੀ ਦੇ ਮੁਤਾਬਿਕ ਕਿ ਜਦੋਂ ਜਲੰਧਰ ਨੂੰ ਜਿੱਤ ਲਿਆ ਜਾਊਗਾ ਤੇ ਇਸ ਦੀ ਸੂਬੇਦਾਰੀ ਅਦੀਨਾ ਬੇਗ ਕੋਲ ਜਾਊਗੀ ਤੇ ਗੁਰਦੁਆਰਿਆਂ ਦਾ ਜਿੰਨਾ ਵੀ ਪ੍ਰਬੰਧ ਆ, ਉਹ ਸਾਰਾ ਬਾਬਾ ਵਡਭਾਗ ਸਿੰਘ ਜੀ ਕੋਲ ਹੋਊ। ਇਸ ਤੋਂ ਇਲਾਵਾ ਬਾਬਾ ਵਡਭਾਗ ਸਿੰਘ ਜੀ ਅਦੀਨਾ ਬੇਗ ਦੇ ਅੱਗੇ ਕੁਝ ਸ਼ਰਤਾਂ ਰੱਖਦੇ ਹਾਂ। ਉਹ ਸ਼ਰਤਾਂ ਕੀ ਸੀ? ਜਦੋਂ ਵੀ ਅਸੀਂ ਜਲੰਧਰ ਨੂੰ ਜਿੱਤ ਲਵਾਂਗੇ ਤਾਂ ਜਲੰਧਰ ਵਿੱਚ ਜਿੰਨੇ ਵੀ ਤੁਰਕ ਹਨ, ਮਲੇਛ ਹਨ, ਉਹਨਾਂ ਨੂੰ ਬਾਬਾ ਵਡਭਾਗ ਸਿੰਘ ਜੀ ਖਤਮ ਕਰ ਦੇਣਗੇ, ਕੋਈ ਵੀ ਨਹੀਂ ਛੱਡਿਆ ਜਾਊਗਾ। ਤੇ ਦੀਨਾ ਬੇਗ ਨੂੰ ਇਹ ਸਖਤ ਹਦਾਇਤ ਕੀਤੀ ਜਾਂਦੀ ਆ ਕਿ ਉਸ ਕੋਲ ਤੂੰ ਜਲੰਧਰ ਸੂਬੇਦਾਰ ਹੋਏਗਾ ਤੇ ਕਿਤੇ ਇੰਜ ਨਾ ਹੋਵੇ ਕਿ ਤੈਨੂੰ ਆਪਣੇ ਲੋਕਾਂ ਦਾ ਹੇਜ ਆ ਜਾਵੇ ਤੇ ਫਿਰ ਇਹ ਹਿਸਾਬ ਲਾ ਲਈਂ ਕਿ ਬਖਸ਼ਿਆ ਤੂੰ ਵੀ ਨਹੀਂ ਜਾਊਗਾ। ਤਾਂ ਦੀਨਾ ਬੇਗ ਕਹਿੰਦਾ ਕਿ ਨਹੀਂ, ਮੈਨੂੰ ਬਸ ਸੂਬੇਦਾਰ ਨਾਲ ਮਤਲਬ, ਤੁਸੀਂ ਜਲੰਧਰ ਨੂੰ ਜਿੱਤੋ ਤੇ ਫਿਰ ਚਾਹੇ ਜੋ ਮਰਜ਼ੀ ਕਰੋ, ਮੈਨੂੰ ਇਸ ਨਾਲ ਕੋਈ ਮਤਲਬ ਨਾ। ਦੂਜੀ ਸ਼ਰਤ ਬਾਬਾ ਵਡਭਾਗ ਸਿੰਘ ਜੀ ਇਹ ਰੱਖਦੇ ਆ ਕਿ ਜਿਵੇਂ ਨਾਸਿਰ ਅਲੀ ਨੇ ਸਾਡੇ ਗੁਰਦੁਆਰਾ ਸਾਹਿਬ ਦੇ ਅੰਦਰ ਗਊਆਂ ਵੱਢ ਕੇ ਉਹਨਾਂ ਦਾ ਖੂਨ ਖਿਲਾਰਿਆ ਹਾਂ, ਮੈਂ ਵੀ ਇਸ ਦੇ ਘਰ ਦੇ ਅੰਦਰ ਵੜ ਕੇ ਸੂਰ ਵੱਢਣੇ ਨੇ। ਤੇ ਇਸ ਦੇ ਨਾਲ ਹੀ ਉਹ ਅਦੀਨਾ ਬੇਗ ਨੂੰ ਆਪਣੇ ਕੀਤੇ ਹੋਏ ਪ੍ਰਣ ਬਾਰੇ ਵੀ ਦੱਸਦੇ ਨੇ ਕਿ ਨਾਸਿਰ ਅਲੀ ਭਾਵੇਂ ਆਂਦਾ ਭਾਵੇਂ ਮੁਰਦਾ, ਜਿਵੇਂ ਵੀ ਮੇਰੇ ਹੱਥ ਲੱਗਾ ਨਾ, ਮੈਂ ਉਸ ਨੂੰ ਸਾੜਨਾ ਏ ਇੱਕ ਹੋਰ ਤੀਜੀ ਸ਼ਰਤ ਜੋ ਬਾਬਾ ਵਡਭਾਗ ਸਿੰਘ ਜੀ ਨੇ ਅਦੀਨਾ ਬੇਗ ਅੱਗੇ ਰੱਖੀ ਕਿ ਇਹਨਾਂ ਦੀਆਂ ਜੋ ਬੇਗਮਾਂ ਨੇ, ਜਿਹੜੀਆਂ ਪਠਾਣੀਆਂ ਨੇ, ਮੈਂ ਇਹਨਾਂ ਨੂੰ ਰੰਡੀਆਂ ਕਰਕੇ ਛੱਡਣਾ, ਜਿਵੇਂ ਇਹਨਾਂ ਨੇ ਸਾਡੀਆਂ ਧੀਆਂ ਭੈਣਾਂ ਦੀ ਬੇਅਦਬੀ ਕੀਤੀ। ਹੁਣ ਇੱਥੇ ਜਿਹੜਾ ਬਾਬਾ ਵਡਭਾਗ ਸਿੰਘ ਜੀ ਨੇ ਕਿਹਾ ਕਿ ਮੈਂ ਇਹਨਾਂ ਦੀਆਂ ਬੇਗਮਾਂ ਨੂੰ ਰੰਡੀਆਂ ਕਰ ਦਊਂਗਾ, ਉਹਦਾ ਮਤਲਬ ਮੈਂ ਕਲੀਅਰ ਕਰਦਾ ਕਿ ਇਹਦਾ ਮਤਲਬ ਇਹ ਨਹੀਂ ਸੀ ਕਿ ਸਿੱਖਾਂ ਵੱਲੋਂ ਤੁਰਕਾਂ ਦੀਆਂ ਇਹਨਾਂ ਬੇਗਮਾਂ ਦੇ ਨਾਲ ਉਵੇਂ ਹੀ ਬੇਪਤੀ ਕੀਤੀ ਜਾਊਗੀ, ਜਬਰ ਜਨਾਹ ਕੀਤਾ ਜਾਊਗਾ, ਨਹੀਂ, ਬਲਕਿ ਉਹਨਾਂ ਦਾ ਮਤਲਬ ਸੀ ਕਿ ਇਹਨਾਂ ਨੂੰ ਮੈਂ ਵਿਧਵਾ ਕਰ ਦਊਂਗਾ। ਹੁਣ ਜਲੰਧਰ ਦੀ ਜਿਹੜੀ ਇਹ ਜੰਗ ਸੋਢੀ ਬਾਬਾ ਵਡਭਾਗ ਸਿੰਘ ਜੀ ਨੇ ਜੱਸਾ ਸਿੰਘ ਆਹਲੂਵਾਲੀਆ ਅਤੇ ਅਦੀਨਾ ਬੇਗ ਨਾਲ ਮਿਲ ਕੇ ਲੜਨੀ ਹੈ, ਇਸ ਦਾ ਜ਼ਿਕਰ ਸਾਨੂੰ ਪ੍ਰਸਿੱਧ ਇਤਿਹਾਸਿਕ ਗ੍ਰੰਥ ਸ੍ਰੀ ਗੁਰੂ ਪੰਥ ਪ੍ਰਕਾਸ਼, ਜੋ ਕਿ ਸ਼ਹੀਦ ਭਾਈ ਰਤਨ ਸਿੰਘ ਭੰਗੂ ਜੀ ਵੱਲੋਂ ਲਿਖਿਆ ਗਿਆ ਹੈ, ਉਸ ਵਿੱਚ ਵੀ ਦੇਖਣ ਨੂੰ ਮਿਲਦਾ ਹੈ। ਸੋਢੀ ਬਾਬਾ ਵਡਭਾਗ ਸਿੰਘ ਜੀ ਵੱਲੋਂ ਆਪਣੀ ਫੌਜ ਨਾਲ ਮਿਲ ਕੇ ਜਲੰਧਰ ਉੱਪਰ ਹਮਲਾ ਕੀਤਾ ਜਾਂਦਾ ਹੈ ਤੇ ਇੱਕ ਦਿਨ ਦੇ ਵਿੱਚ ਹੀ ਜਲੰਧਰ ਨੂੰ ਜਿੱਤ ਲਿਆ ਜਾਂਦਾ ਹੈ। ਜਲੰਧਰ ਨੂੰ ਜਿੱਤਣ ਤੋਂ ਬਾਅਦ ਜਲੰਧਰ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਲੁੱਟ ਮਾਰਕੀਟ ਕੀਤੀ ਜਾਂਦੀ ਹੈ ਤੇ ਬਾਬਾ ਵਡਭਾਗ ਸਿੰਘ ਜੀ ਵੱਲੋਂ ਨਾਸਰ ਅਲੀ ਦੇ ਘਰ ਦੇ ਵਿੱਚ ਸੂਰਾਂ ਨੂੰ ਵੱਢਿਆ ਜਾਂਦਾ ਹੈ। ਵੈਸੇ ਬਾਬਾ ਵਡਭਾਗ ਸਿੰਘ ਜੀ ਜਦੋਂ ਤੱਕ ਜਲੰਧਰ ਨੂੰ ਜਿੱਤਦੇ ਹਨ, ਨਾਸਰ ਅਲੀ ਉਦੋਂ ਤੱਕ ਮਾਰਿਆ ਜਾ ਚੁੱਕਾ। ਪਰ ਬਾਬਾ ਵਡਭਾਗ ਸਿੰਘ ਜੀ ਆਪਣੇ ਕੀਤੇ ਹੋਏ ਪ੍ਰਣ ਦੇ ਮੁਤਾਬਕ ਉਸ ਦੀ ਕਬਰ ਨੂੰ ਪੁੱਟ ਕੇ, ਉਸ ਨੂੰ ਕਬਰ ਚੋਂ ਬਾਹਰ ਕੱਢ ਕੇ ਉਸ ਦੇ ਮੂੰਹ ਦੇ ਵਿੱਚ ਸੂਰ ਦਾ ਮੀਟ ਪਾਉਂਦੇ ਹਨ ਤੇ ਉਸ ਨੂੰ ਸਾੜ ਦਿੰਦੇ ਹਨ। ਹੁਣ ਮੁਗਲਾਂ ਦੀਆਂ ਜਿਹੜੀਆਂ ਬੇਗਮਾਂ ਵਿਧਵਾ ਹੋ ਚੁੱਕੀਆਂ ਸਨ, ਬਾਬਾ ਵਡਭਾਗ ਸਿੰਘ ਜੀ ਉਹਨਾਂ ਦੇ ਲਈ ਮਜ਼੍ਹਬੀ ਸਿੰਘਾਂ ਨੂੰ ਹੁਕਮ ਕਰਦੇ ਹਨ ਕਿ ਤੁਸੀਂ ਇਹਨਾਂ ਨੂੰ ਅੰਮ੍ਰਿਤ ਛਕਾ ਕੇ ਸਿੰਘਣੀਆਂ ਬਣਾ ਕੇ ਇਹਨਾਂ ਨਾਲ ਵਿਆਹ ਕਰਵਾ ਲਵੋ, ਕਿਉਂਕਿ ਹੁਣ ਇਹਨਾਂ ਦਾ ਕੋਈ ਵੀ ਵਾਲੀ ਵਾਰਸ ਨਹੀਂ ਰਹਿ ਗਿਆ ਇਹਨਾਂ ਦੀ ਸਭ ਸੰਭਾਲ ਕਰਨ ਵਾਸਤੇ। ਸੋ ਜਲੰਧਰ ਨੂੰ ਜਿੱਤਣ ਤੋਂ ਬਾਅਦ ਗੁਰਦੁਆਰਿਆਂ ਦਾ ਸਾਰਾ ਪ੍ਰਬੰਧ ਇੱਕ ਵਾਰ ਫਿਰ ਸਿੱਖਾਂ ਦੇ ਹੱਥ 'ਚ ਆ ਜਾਂਦਾ ਹੈ ਤੇ ਸੋਢੀ ਬਾਬਾ ਵਡਭਾਗ ਸਿੰਘ ਜੀ ਗੁਰਦੁਆਰਾ ਥੰਮ ਸਾਹਿਬ ਦੀ ਮੁਰੰਮਤ ਕਰਵਾਉਂਦੇ ਹਨ ਤੇ ਹੋਰ ਵੀ ਜੋ ਗੁਰਦੁਆਰਾ ਸਾਹਿਬ ਸਨ ਜਿਨ੍ਹਾਂ ਨੂੰ ਨੁਕਸਾਨ ਪਹੁੰਚਾਇਆ ਗਿਆ ਸੀ, ਕਾਰ ਸੇਵਾ ਰਾਹੀਂ ਉਹਨਾਂ ਦੀ ਸਾਰੀ ਦੁਬਾਰਾ ਆਰੰਭ ਕਰਾਈ ਜਾਂਦੀ ਹੈ। ਸੋ ਇਹ ਤਾਂ ਸੀ ਸੋਢੀ ਬਾਬਾ ਵਡਭਾਗ ਸਿੰਘ ਦੇ ਜੀਵਨ ਦੀ ਇੱਕ ਜੰਗ, ਪਰ ਸੋਢੀ ਬਾਬਾ ਵਡਭਾਗ ਸਿੰਘ ਜੀ ਨੇ ਆਪਣੇ ਪੂਰੇ ਜੀਵਨ ਕਾਲ ਦੇ ਵਿੱਚ ਕੁੱਲ 5 ਜੰਗਾਂ ਲੜੀਆਂ ਸਨ, ਜਿੱਥੋਂ ਸਾਨੂੰ ਉਹਨਾਂ ਦੇ ਸਿਪਾਹੀ ਵਾਲੇ ਰੂਪ ਦਾ ਪਤਾ ਹੁਣ ਵੀਡੀਓ 'ਚ ਅੱਗੇ ਆਪਾਂ ਸੋਢੀ ਬਾਬਾ ਵਡਭਾਗ ਸਿੰਘ ਜੀ ਦੇ ਸੰਤ ਰੂਪ ਬਾਰੇ ਗੱਲ ਕਰਦੇ ਹਾਂ, ਜਿਸ ਦੇ ਵਿੱਚ ਉਹਨਾਂ ਦੀ ਮੁਲਾਕਾਤ ਪ੍ਰੇਤ ਵੀਰ ਨਾਹਰ ਸਿੰਘ ਜੀ ਨਾਲ ਹੁੰਦੀ ਹੈ। ਜਲੰਧਰ ਵਿੱਚ ਸਾਰਾ ਕੁਝ ਠੀਕ ਹੋ ਜਾਣ ਤੋਂ ਬਾਅਦ ਇੱਕ ਵਾਰ ਫਿਰ ਬਾਬਾ ਵਡਭਾਗ ਸਿੰਘ ਜੀ ਹਿਮਾਚਲ ਵੱਲ ਨੂੰ ਕੂਚ ਕਰਦੇ ਨੇ, ਪਰ ਇਸ ਵਾਰ ਉਹ ਹਿਮਾਚਲ ਦੇ ਵਿੱਚ ਥੋੜਾ ਡੂੰਘਾ ਉਤਰਦੇ ਨੇ, ਭਾਵ ਕਿ ਪਛੜਿਆਂ ਇਲਾਕਿਆਂ 'ਚ ਜਾਂਦੇ ਨੇ। ਤੇ ਇਸੇ ਤਰ੍ਹਾਂ ਚਲਦੇ ਚਲਦੇ ਬਾਬਾ ਵਡਭਾਗ ਸਿੰਘ ਜੀ ਹਿਮਾਚਲ ਦੇ ਊਨੇ ਤੋਂ 42 ਕਿਲੋਮੀਟਰ ਦੂਰ ਪਿੰਡ ਮੈੜੀ ਦੇ ਕੋਲ ਪਹੁੰਚਦੇ ਨੇ ਤੇ ਇੱਥੇ ਜਾ ਕੇ ਆਪ ਜੀ ਦੇਖਦੇ ਨੇ ਕਿ ਇੱਕ ਖੱਡ ਦੇ ਵਿੱਚ ਉੱਚੇ ਪਹਾੜਾਂ ਤੋਂ ਝਰਨੇ ਵਾਂਗ ਪਾਣੀ ਡਿੱਗ ਰਿਹਾ ਹੈ, ਜੋ ਬਹੁਤ ਹੀ ਸਾਫ਼, ਸਵੱਛ, ਠੰਡਾ ਤੇ ਮਿੱਠਾ ਹੈ। ਸੋਢੀ ਬਾਬਾ ਵਡਭਾਗ ਸਿੰਘ ਜੀ ਆਪਣੇ ਸਿੰਘਾਂ ਦੇ ਨਾਲ ਉੱਥੇ ਡੇਰਾ ਕਰਦੇ ਨੇ। ਉਸ ਝਰਨੇ ਦੇ ਜਲ ਦੇ ਨਾਲ ਇਸ਼ਨਾਨ ਪਾਣੀ ਕਰਨ ਤੋਂ ਬਾਅਦ ਉਸੇ ਜਲ ਦੇ ਨਾਲ ਲੰਗਰ ਤਿਆਰ ਕੀਤਾ ਜਾਂਦਾ ਹੈ ਤੇ ਸੋਢੀ ਜੀ ਦੇ ਕਹਿਣ ਤੇ ਇੱਕ ਸਿੰਘ ਵੱਲੋਂ ਉੱਚੀ ਸਾਰੀ ਆਵਾਜ਼ ਦਿੱਤੀ ਜਾਂਦੀ ਹੈ ਕਿ ਗੁਰੂ ਕਾ ਲੰਗਰ ਬਣ ਕੇ ਤਿਆਰ ਹੈ। ਜੇਕਰ ਕੋਈ ਮਾਈ ਭਾਈ ਸਾਡੀ ਆਵਾਜ਼ ਨੂੰ ਸੁਣ ਰਿਹਾ ਹੋਵੇ, ਲੰਗਰ ਛਕਣ ਦੀ ਇੱਛਾ ਰੱਖਦਾ ਹੋਵੇ, ਤਾਂ ਇਸ ਜਗ੍ਹਾ ਉੱਪਰ ਆ ਕੇ ਗੁਰੂ ਕਾ ਲੰਗਰ ਛਕ ਸਕਦਾ ਹੈ। ਸਿੱਖਾਂ ਵੱਲੋਂ ਉੱਥੇ ਲੰਗਰ ਛਕਿਆ ਜਾਂਦਾ ਹੈ ਤੇ ਫਿਰ ਅਗਲੇ ਦਿਨ ਸੋਢੀ ਬਾਬਾ ਵਡਭਾਗ ਸਿੰਘ ਜੀ ਨੇੜੇ ਦੇ ਇਲਾਕੇ ਦਾ ਸਰਵੇਖਣ ਕਰਨ ਵਾਸਤੇ, ਮੁਆਇਨਾ ਕਰਨ ਵਾਸਤੇ ਅੱਗੇ ਚੱਲਦੇ ਹਾਂ। ਉਹਨਾਂ ਦੀ ਨਜ਼ਰ ਇੱਕ ਬੇਰੀ ਤੇ ਪੈਂਦੀ ਹੈ ਤੇ ਬਾਬਾ ਵਡਭਾਗ ਸਿੰਘ ਜੀ ਉਸ ਬੇਰੀ ਹੇਠ ਜਾ ਕੇ ਬੈਠ ਜਾਂਦੇ ਨੇ ਤੇ ਜੋ ਨਾਲ ਦੇ ਸਿੰਘ ਹੁੰਦੇ ਨੇ, ਉਹ ਨੇੜੇ ਦੇ ਇਲਾਕੇ ਦਾ ਮੁਆਇਨਾ ਕਰਨ ਵਾਸਤੇ ਚਲੇ ਜਾਂਦੇ ਨੇ। ਬਾਬਾ ਵਡਭਾਗ ਸਿੰਘ ਜੀ ਦੇ ਨਾਲ ਇੱਕ ਸਿੰਘ ਹਮੇਸ਼ਾ ਰਹਿੰਦਾ ਸੀ, ਜਿਸ ਨੇ ਨਿਸ਼ਾਨ ਸਾਹਿਬ ਚੁੱਕਿਆ ਹੁੰਦਾ ਸੀ। ਉਹ ਕੀ ਕਰਦਾ ਆ ਕਿ ਉਸ ਬੇਰੀ ਦੇ ਉੱਪਰ ਇਸ ਨਿਸ਼ਾਨ ਸਾਹਿਬ ਨੂੰ ਚਲਾ ਦਿੰਦਾ ਆ ਤਾਂ ਕਿ ਜਿਹੜੇ ਸਿੰਘ ਇਲਾਕੇ ਦਾ ਮੁਆਇਨਾ ਕਰਨ ਵਾਸਤੇ ਗਏ ਨੇ, ਜੇਕਰ ਉਹਨਾਂ ਵਿੱਚੋਂ ਕੋਈ ਰਾਹ ਭਟਕਦਾ ਹੈ ਤਾਂ ਇਸ ਨਿਸ਼ਾਨ ਸਾਹਿਬ ਨੂੰ ਵੇਖ ਕੇ ਉਹ ਇਸ ਟਿਕਾਣੇ ਤੇ ਪਹੁੰਚ ਜਾਣਗੇ। ਜਿਸ ਬੇਰੀ ਉੱਪਰ ਨਿਸ਼ਾਨ ਸਾਹਿਬ ਝੂਲ ਰਹੇ, ਬਾਬਾ ਵਡਭਾਗ ਸਿੰਘ ਜੀ ਉਸ ਬੇਰੀ ਹੇਠ ਬੈਠ ਕੇ ਨਾਮ ਸਿਮਰਨ ਵਿੱਚ ਲੀਨ ਹੋ ਜਾਂਦੇ ਨੇ ਕਿ ਅਚਾਨਕ ਉੱਥੇ ਕੁਝ ਚਰਵਾਹੇ ਲੰਘਦੇ ਨੇ, ਜੋ ਭੇਡਾਂ ਬੱਕਰੀਆਂ ਚਾਰਦੇ ਨੇ। ਉਹ ਬਾਬਾ ਵਡਭਾਗ ਸਿੰਘ ਜੀ ਨੂੰ ਇਸ ਬੇਰੀ ਹੇਠ ਬੈਠਾ ਵੇਖ ਕੇ ਤੇ ਬੇਰੀ ਉੱਪਰ ਝੂਲਦੇ ਨਿਸ਼ਾਨ ਸਾਹਿਬ ਨੂੰ ਵੇਖ ਕੇ ਬਹੁਤ ਹੈਰਾਨ ਹੁੰਦੇ ਨੇ ਤੇ ਉਹਨਾਂ ਵਿੱਚੋਂ ਇੱਕ ਆਵਾਜ਼ ਦੇ ਕੇ ਬਾਬਾ ਜੀ ਨੂੰ ਕਹਿੰਦਾ ਹੈ ਕਿ ਇਸ ਬੇਰੀ ਦੇ ਹੇਠੋਂ ਜਲਦੀ ਉੱਠ ਜਾ।
ਇਸ ਦੇ ਉੱਪਰ ਇੱਕ ਪ੍ਰੇਤ ਰਹਿੰਦਾ ਹੈ, ਕੋਈ ਆਤਮਾ ਰਹਿੰਦੀ ਹੈ ਜੋ ਲੋਕਾਂ ਦਾ ਬਹੁਤ ਭਾਰੀ ਨੁਕਸਾਨ ਕਰਦੀ ਹੈ। ਇਸੇ ਕਰਕੇ ਤਾਂ ਇਸ ਬੇਰ ਦੇ ਉੱਪਰ ਕੋਈ ਪੰਛੀ ਤੱਕ ਨਹੀਂ ਬੈਠਦਾ ਤੇ ਨਾ ਹੀ ਇਸ ਦੇ ਕੋਈ ਬੇਰ ਖਾਂਦਾ ਹੈ, ਤੇ ਜਲਦੀ ਕੀਤਿਆਂ ਤਾਂ ਕੋਈ ਇਸ ਦੇ ਕੋਲੋਂ ਵੀ ਨਹੀਂ ਲੰਘਦਾ, ਕਿਉਂਕਿ ਉਹ ਜਿਹੜਾ ਪ੍ਰੇਤ ਆ ਜਾਂ ਜਿਹੜੀ ਰੂਹ ਆ ਨਾ ਲੋਕਾਂ ਨੂੰ ਮਾਰ ਦਿੰਦੀ। ਸੋਢੀ ਬਾਬਾ ਵਡਭਾਗ ਸਿੰਘ ਜੀ ਉਹਨਾਂ ਚਰਵਾਹਿਆਂ ਨੂੰ ਕਹਿਣ ਲੱਗੇ ਕਿ ਜਿੱਥੇ ਬਾਬੇ ਨਾਨਕ ਦੀ ਬਾਣੀ ਹੁੰਦੀ ਹੈ, ਜੋ ਇਸ ਬਾਣੀ ਨੂੰ ਪੜ੍ਹਦਾ ਹੈ, ਇਸ ਬਾਣੀ ਤੇ ਯਕੀਨ ਕਰਦਾ ਹੈ, ਉਸ ਦਾ ਕੋਈ ਵੀ ਭੂਤ ਪ੍ਰੇਤ ਜਾਂ ਆਤਮਾ ਕੁਝ ਵੀ ਨਹੀਂ ਵਿਗਾੜ ਸਕਦੀ। ਪਰ ਉਹ ਚਰਵਾਹੇ ਵਿਚਾਰੇ ਡਰਦੇ ਉੱਥੋਂ ਭੱਜ ਜਾਂਦੇ ਨੇ। ਸੋਢੀ ਬਾਬਾ ਵਡਭਾਗ ਸਿੰਘ ਜੀ ਵਾਪਸ ਆਪ ਆਪਣੀ ਭਗਤੀ ਵਿੱਚ ਲੀਨ ਹੋ ਜਾਂਦੇ ਨੇ। ਉਹ ਚਰਵਾਹੇ ਜਿਸ ਆਤਮਾ ਦੀ, ਜਿਸ ਰੂਹ ਦੀ, ਜਿਸ ਭੂਤ ਦੀ ਗੱਲ ਕਰ ਰਹੇ ਸਨ, ਉਹ ਕੋਈ ਹੋਰ ਨਹੀਂ ਸਗੋਂ ਸਰੀਰ ਰਹਿਤ ਪ੍ਰੇਤ ਵੀਰ ਨਾਹਰ ਸਿੰਘ ਸੀ, ਜੋ ਆਪਣੇ ਇਲਾਕੇ ਦੇ ਭੂਤਾਂ ਪ੍ਰੇਤਾਂ ਦਾ ਮੁਖੀਆ ਸੀ। ਵੀਰ ਨਾਹਰ ਸਿੰਘ ਸੋਢੀ ਬਾਬਾ ਵਡਭਾਗ ਸਿੰਘ ਜੀ ਨੂੰ ਜਦੋਂ ਆਪਣੀ ਬੇਰੀ ਹੇਠ ਬੈਠਿਆਂ ਦੇਖਦਾ ਹੈ ਤਾਂ ਬਹੁਤ ਗੁੱਸੇ 'ਚ ਆਉਂਦਾ। ਉਹ ਬਾਬਾ ਵਡਭਾਗ ਸਿੰਘ ਜੀ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਬਹੁਤ ਕੋਸ਼ਿਸ਼ ਕਰਦਾ ਹੈ, ਪਰ ਉਸ ਦਾ ਕੋਈ ਵਸ ਨਹੀਂ ਚੱਲਦਾ। ਫਿਰ ਉਹ ਬਾਬਾ ਵਡਭਾਗ ਸਿੰਘ ਜੀ ਨੂੰ ਕੋਈ ਉੱਚ ਸ਼ਖਸੀਅਤ ਸਮਝ ਕੇ ਬੇਰੀ ਤੋਂ ਹੇਠਾਂ ਆਉਂਦਾ ਹੈ ਤੇ ਉਹਨਾਂ ਦੇ ਕੋਲ ਆ ਕੇ ਮੁਆਫੀ ਮੰਗਣੀ ਸ਼ੁਰੂ ਕਰ ਦਿੰਦਾ ਹੈ। ਹੁਣ ਕੁਝ ਇਤਿਹਾਸਕਾਰ ਇਹ ਦੱਸਦੇ ਨੇ ਕਿ ਬਾਬਾ ਵਡਭਾਗ ਸਿੰਘ ਜੀ ਨੇ ਵੀਰ ਨਾਹਰ ਸਿੰਘ ਨੂੰ ਫੜ ਕੇ ਪਿੰਜਰੇ 'ਚ ਪਾ ਲਿਆ ਸੀ, ਜਿਵੇਂ ਅਕਸਰ ਅਸੀਂ ਫੋਟੋਆਂ 'ਚ ਵੀ ਦੇਖਦੇ। ਖੈਰ, ਆਪਾਂ ਆਪਣੀ ਵੀਡੀਓ 'ਚ ਅੱਗੇ ਵਧਦੇ ਹਾਂ। ਵੀਰ ਨਾਹਰ ਸਿੰਘ ਬਾਬਾ ਵਡਭਾਗ ਸਿੰਘ ਜੀ ਕੋਲ ਆ ਕੇ ਮਾਫੀ ਮੰਗਣੀ ਸ਼ੁਰੂ ਕਰ ਦਿੰਦਾ ਹੈ ਤੇ ਬਾਬਾ ਵਡਭਾਗ ਸਿੰਘ ਜੀ ਉਸ ਨੂੰ ਬਖਸ਼ਦੇ ਹੋਏ ਕਹਿੰਦੇ ਹਨ ਕਿ ਜੇਕਰ ਉਹ ਬਦਰੂਆਂ ਦੇ ਚੱਕਰਾਂ ਵਿੱਚ ਫਸੇ ਹੋਏ ਲੋਕਾਂ ਦੀ ਮਦਦ ਕਰੇ ਤਾਂ ਉਸ ਨੂੰ ਮੁਕਤੀ ਵੀ ਮਿਲ ਜਾਵੇਗੀ ਤੇ ਅਸੀਂ ਉਸ ਨੂੰ ਮਾਫ ਵੀ ਕਰ ਦਿਆਂਗੇ। ਜਿਸ ਤੋਂ ਬਾਅਦ ਵੀਰ ਨਾਹਰ ਸਿੰਘ ਬਾਬਾ ਵਡਭਾਗ ਸਿੰਘ ਜੀ ਨਾਲ ਵਾਅਦਾ ਕਰਦਾ ਹੈ ਕਿ ਜਿੱਥੇ ਵੀ ਗੁਰਬਾਣੀ ਦਾ ਪ੍ਰਵਾਹ ਚੱਲੇਗਾ, ਨਾਮ ਸਿਮਰਨ ਹੋਵੇਗਾ, ਉੱਥੇ ਕੋਈ ਵੀ ਆਤਮਾ ਜਾਂ ਭੂਤ ਪ੍ਰੇਤ ਅਸਰ ਨਹੀਂ ਕਰੇਗੀ ਤੇ ਨਾ ਹੀ ਉੱਥੇ ਦਾਖਲ ਹੋਵੇਗਾ। ਬੇਸ਼ੱਕ ਪ੍ਰੇਤ ਵੀਰ ਨਾਹਰ ਸਿੰਘ ਆਪਣੇ ਇਲਾਕੇ ਦੇ ਭੂਤ ਪ੍ਰੇਤ ਜਿੰਨਾਂ ਆਦਿਆਂ ਦਾ ਮੁਖੀਆ ਸੀ, ਪਰ ਅੱਜ ਬਾਣੀ ਅੱਗੇ ਉਸ ਦਾ ਸਾਰਾ ਹੰਕਾਰ ਚੂਰ ਚੂਰ ਹੋ ਚੁੱਕਾ ਸੀ। ਕੁਝ ਇਤਿਹਾਸਕਾਰ ਵੀ ਦੱਸਦੇ ਹਨ ਕਿ ਜਦੋਂ ਸੋਢੀ ਬਾਬਾ ਵਡਭਾਗ ਸਿੰਘ ਜੀ ਵੀਰ ਨਾਹਰ ਸਿੰਘ ਨਾਲ ਗੱਲਬਾਤ ਕਰ ਰਹੇ ਸਨ ਤਾਂ ਉੱਥੇ ਨੇੜੇ ਖੜੇ ਸਿੰਘਾਂ ਨੇ ਬਾਬਾ ਵਡਭਾਗ ਸਿੰਘ ਜੀ ਨੂੰ ਵੀਰ ਨਾਹਰ ਸਿੰਘ ਨਾਲ ਗੱਲਾਂ ਕਰਦਿਆਂ ਦੇਖਿਆ, ਪਰ ਕਿਸੇ ਨੂੰ ਕੁਝ ਵੀ ਨਜ਼ਰ ਨਹੀਂ ਸੀ ਆ ਰਿਹਾ। ਇਸ ਘਟਨਾ ਤੋਂ ਬਾਅਦ ਸਿੰਘਾਂ ਵੱਲੋਂ ਨੇੜੇ ਤੇੜੇ ਦੇ ਜਿਹੜੇ ਜੰਗਲੀ ਰੁੱਖ ਆ, ਉਹਨਾਂ ਨੂੰ ਵੱਢ ਕੇ ਸਾਫ਼ ਸਫਾਈ ਕਰ ਲਈ ਜਾਂਦੀ ਹੈ।
ਤੇ ਸਿੰਘ ਉੱਥੇ ਝੋਪੜੇ ਬਣਾ ਕੇ ਰਹਿਣ ਲੱਗ ਜਾਂਦੇ ਨੇ। ਜਿਹੜੇ ਚਰਵਾਹੇ ਸੋਢੀ ਬਾਬਾ ਵਡਭਾਗ ਸਿੰਘ ਜੀ ਨੂੰ ਪਹਿਲਾਂ ਦੇਖ ਕੇ ਗਏ ਸਨ, ਉਹ ਸੋਚਦੇ ਸਨ ਕਿ ਵੀਰ ਨਾਹਰ ਸਿੰਘ ਨੇ ਸੋਢੀ ਬਾਬਾ ਵਡਭਾਗ ਸਿੰਘ ਜੀ ਨੂੰ ਮਾਰ ਦਿੱਤਾ ਨਾ ਆ, ਪਰ ਫਿਰ ਇੱਕ ਦਿਨ ਵਾਪਸ ਜਦੋਂ ਆਪਣੀਆਂ ਭੇਡਾਂ ਬੱਕਰੀਆਂ ਲੈ ਕੇ ਉਸ ਰਸਤੇ ਥਾਣੀ ਲੰਘਦੇ ਨੇ ਤਾਂ ਉਸ ਜਗ੍ਹਾ ਉੱਪਰ ਇੱਕ ਨਗਰ ਜਿਹਾ ਬਣਿਆ ਦੇਖ ਕੇ ਬਹੁਤ ਹੀ ਹੈਰਾਨ ਹੁੰਦੇ ਨੇ। ਸਿੰਘਾਂ ਵੱਲੋਂ ਆਵਾਜ਼ ਦਿੱਤੇ ਜਾਣ ਤੇ ਉਹ ਸਿੰਘਾਂ ਕੋਲ ਆਉਂਦੇ ਨੇ ਤੇ ਗੁਰੂ ਕਾ ਬਣਿਆ ਲੰਗਰ ਵੀ ਛਕਦੇ ਨੇ, ਜਿਸ ਤੋਂ ਬਾਅਦ ਉਹ ਪ੍ਰਸੰਨ ਵੀ ਹੁੰਦੇ ਨੇ ਤੇ ਭੈ ਮੁਕਤ ਹੋ ਜਾਂਦੇ ਨੇ। ਉਹ ਚਰਵਾਹੇ ਜਿੱਧਰ ਜਿੱਧਰ ਵੀ ਜਾਂਦੇ ਨੇ, ਸੋਢੀ ਬਾਬਾ ਵਡਭਾਗ ਸਿੰਘ ਜੀ ਦੀ ਇਸ ਮਹਾਨ ਪ੍ਰਾਪਤੀ ਬਾਰੇ ਦੱਸਦੇ ਜਾਂਦੇ ਨੇ ਤੇ ਜਿਸ ਤੋਂ ਬਾਅਦ ਹਿਮਾਚਲ ਪ੍ਰਦੇਸ਼ ਦੇ ਇਹਨਾਂ ਪਛੜੇ ਇਲਾਕੇ ਦੇ ਜੋ ਡਰੇ ਸਹਿਮੇ ਹੋਏ ਲੋਕ ਸਨ, ਸੋਢੀ ਬਾਬਾ ਵਡਭਾਗ ਸਿੰਘ ਜੀ ਦੇ ਦਰਸ਼ਨਾਂ ਵਾਸਤੇ ਆਉਣੇ ਸ਼ੁਰੂ ਹੋ ਜਾਂਦੇ ਨੇ ਤੇ ਉਹਨਾਂ ਨੂੰ ਰਿੱਧੀਆਂ ਸਿੱਧੀਆਂ ਦੇ ਮਾਲਕ ਸਮਝਣ ਲੱਗ ਜਾਂਦੇ ਨੇ। ਪਰ ਸੋਢੀ ਬਾਬਾ ਵਡਭਾਗ ਸਿੰਘ ਜੀ ਨੇ ਕਦੀ ਵੀ ਆਪਣੇ ਆਪ ਨੂੰ ਗੁਰੂ ਕਹਾ ਕੇ ਆਪਣਾ ਪ੍ਰਚਾਰ ਨਹੀਂ ਕੀਤਾ, ਸਗੋਂ ਜੇਕਰ ਸੰਗਤ ਉਹਨਾਂ ਕੋਲ ਆਉਂਦੀ ਸੀ ਤਾਂ ਉਹਨਾਂ ਨੂੰ ਗੁਰਬਾਣੀ ਨਾਲ ਹੀ ਜੋੜਦੇ ਸਨ। ਤੇ ਇੱਥੋਂ ਸਾਨੂੰ ਸੋਢੀ ਬਾਬਾ ਵਡਭਾਗ ਸਿੰਘ ਜੀ ਦੇ ਸੰਤ ਵਾਲੇ ਰੂਪ ਦਾ ਵੀ ਪਤਾ ਲੱਗਦਾ ਹੈ। ਸੋਢੀ ਬਾਬਾ ਵਡਭਾਗ ਸਿੰਘ ਜੀ ਉਸ ਜਗ੍ਹਾ ਉੱਪਰ ਬੈਠ ਕੇ ਅਕਸਰ ਨਾਮ ਸਿਮਰਨ ਵਿੱਚ ਲੀਨ ਹੋਇਆ ਕਰਦੇ ਤੇ ਫਿਰ ਇੱਕ ਦਿਨ ਉਹ ਸਮਾਂ ਵੀ ਆ ਗਿਆ ਜਦੋਂ ਬਾਬਾ ਵਡਭਾਗ ਸਿੰਘ ਜੀ ਨੂੰ ਅਹਿਸਾਸ ਹੋਇਆ ਕਿ ਇਸ ਜਹਾਨ ਤੋਂ ਜਾਣ ਦਾ ਉਹਨਾਂ ਦਾ ਸਮਾਂ ਆ ਗਿਆ ਹੈ ਤੇ ਫਿਰ ਆਪਣੇ ਪੰਜ ਭੂਤਕ ਸਰੀਰ ਨੂੰ ਤਿਆਗਣ ਦੀ ਘੋਸ਼ਣਾ ਕਰਦੇ ਹੋਏ ਬਾਬਾ ਵਡਭਾਗ ਸਿੰਘ ਜੀ ਨੇ ਸਿੱਖਾਂ ਨੂੰ ਤੇ ਸੰਗਤ ਨੂੰ ਬੇਨਤੀ ਕੀਤੀ ਕਿ ਉਹਨਾਂ ਦੇ ਜਾਣ ਤੋਂ ਬਾਅਦ ਕਿਸੇ ਵੀ ਤਰ੍ਹਾਂ ਦਾ ਕੋਈ ਵਿਰਲਾਪ ਨਾ ਕੀਤਾ ਜਾ, ਸਗੋਂ ਗੁਰਬਾਣੀ ਪੜ੍ਹੀ ਜਾਵੇ, ਪਰਮਾਤਮਾ ਨੂੰ ਯਾਦ ਕੀਤਾ ਜਾਵੇ, ਨਾਮ ਸਿਮਰਨ ਕੀਤਾ ਜਾਵੇ। ਤੇ ਇਸ ਤੋਂ ਬਾਅਦ ਬਾਬਾ ਵਡਭਾਗ ਸਿੰਘ ਜੀ ਆਪਣੇ ਤਪ ਸਥਾਨ ਵਾਲੀ ਜਗ੍ਹਾ ਤੇ ਜਾ ਕੇ ਸਮਾਧੀ ਲਾ ਲੈਂਦੇ ਨੇ ਤੇ ਫਿਰ ਅਖੀਰ 22 ਜਨਵਰੀ 1762 ਨੂੰ ਉਹ ਜੋਤੀ ਜੋਤ ਸਮਾ ਜਾਂਦੇ ਨੇ। ਜਿਸ ਜਗ੍ਹਾ ਉੱਪਰ ਬੈਠ ਕੇ ਸੋਢੀ ਬਾਬਾ ਵਡਭਾਗ ਸਿੰਘ ਜੀ ਤਪ ਕਰਿਆ ਕਰਦੇ ਸਾ, ਅੱਜ ਉਸ ਜਗ੍ਹਾ ਉੱਪਰ ਗੁਰਦੁਆਰਾ ਮੰਜੀ ਸਾਹਿਬ ਡੇਰਾ ਬਾਬਾ ਵਡਭਾਗ ਸਿੰਘ ਬਣਿਆ ਹੋਇਆ ਹੈ ਤੇ ਸੰਗਤਾਂ ਇਹਨਾਂ ਦਿਨਾਂ ਦੇ ਵਿੱਚ ਹੋਲੇ ਮਹੱਲੇ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਡੇਰਾ ਬਾਬਾ ਵਡਭਾਗ ਸਿੰਘ ਜੀ ਦੇ ਦਰਸ਼ਨਾਂ ਵਾਸਤੇ ਜਾਂਦੀਆਂ ਹਾਂ। ਬਾਕੀ ਜਿਵੇਂ ਮੈਂ ਵੀਡੀਓ 'ਚ ਪਹਿਲਾਂ ਕਿਹਾ ਕਿ ਮੈਨੂੰ ਇੱਕ ਵਾਰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ ਤੁਹਾਡੀ ਬਾਬਾ ਵਡਭਾਗ ਸਿੰਘ ਜੀ ਬਾਰੇ। ਬਾਕੀ ਮੈਂ ਜਿਵੇਂ ਪਹਿਲਾਂ ਕਿਹਾ ਕਿ ਵੀਡੀਓ ਤੇ ਕਮੈਂਟ ਕਰਕੇ ਮੈਨੂੰ ਆਪਣੀ ਰਾਏ ਜ਼ਰੂਰ ਦੱਸਿਓ ਸੋਢੀ ਬਾਬਾ ਵਡਭਾਗ ਸਿੰਘ ਜੀ ਬਾਰੇ। ਤੇ ਮੇਰੀ ਬੇਨਤੀ ਆ ਕਿ ਹਰੇਕ ਵਿਊਵਰ ਜ਼ਿਆਦਾ ਨਹੀਂ ਪਰ ਘੱਟੋ ਘੱਟ ਇੱਕ ਸ਼ੇਅਰ ਜ਼ਰੂਰ ਕਰੇ, ਸਿਰਫ ਇਸ ਕਰਕੇ ਤਾਂ ਕਿ ਸੋਢੀ ਬਾਬਾ ਵਡਭਾਗ ਸਿੰਘ ਜੀ ਬਾਰੇ ਜਿਨ੍ਹਾਂ ਲੋਕਾਂ ਨੂੰ ਨਹੀਂ ਪਤਾ, ਉਹਨਾਂ ਨੂੰ ਪਤਾ ਲੱਗ ਸਕੇ, ਜਾਂ ਜਿਨ੍ਹਾਂ ਦੇ ਮਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਹਿਮ ਭਰਮ ਜਾਂ ਕੋਈ ਡਾਊਟ ਆ, ਉਹ ਕਲੀਅਰ ਹੋ ਸਕ। ਸੋ ਇਹ ਸੀ ਸੋਢੀ ਬਾਬਾ ਵਡਭਾਗ ਸਿੰਘ ਜੀ ਦੀ ਜੀਵਨੀ ਇਤਿਹਾਸ ਦੱਸਦਿਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋ ਗਈ ਹੋਣਗੀਆਂ, ਸੰਗਤ ਬਖਸ਼ਣ ਆਰ ਕਿਰਪਾ ਕਰਕੇ ਬਖਸ਼ ਲਿਓ। ਬਾਕੀ ਜਿਵੇਂ ਵੀਡੀਓ ਵਿੱਚ ਮੈਂ ਪਹਿਲਾਂ ਕਿਹਾ ਹਾਂ ਕਿ ਮੈਨੂੰ ਇੱਕ ਵਾਰ ਕਮੈਂਟ ਕਰਕੇ ਸੋਢੀ ਬਾਬਾ ਵਡਭਾਗ ਸਿੰਘ ਜੀ ਬਾਰੇ ਆਪਣੀ ਰਾਏ ਜ਼ਰੂਰ ਦੱਸਿਓ ਤੇ ਮੇਰੀ ਬੇਨਤੀ ਹੈ ਵਿਊਵਰਸ ਨੂੰ ਕਿ ਜ਼ਿਆਦਾ ਨਹੀਂ ਪਰ ਘੱਟੋ ਘੱਟ ਹਰੇਕ ਵਿਊਵਰ ਇੱਕ ਸ਼ੇਅਰ ਜ਼ਰੂਰ ਕਰੇ, ਤਾਂ ਜੋ ਉਹਨਾਂ ਲੋਕਾਂ ਨੂੰ ਸੋਢੀ ਬਾਬਾ ਵਡਭਾਗ ਸਿੰਘ ਜੀ ਬਾਰੇ ਪਤਾ ਲੱਗੇ ਜੋ ਉਹਨਾਂ ਦਾ ਵਿਰੋਧ ਕਰਦੇ ਨੇ ਜਾਂ ਜਿਨ੍ਹਾਂ ਨੂੰ ਆ ਬਾਰੇ ਕੋਈ ਜਾਣਕਾਰੀ ਨਹੀਂ ਆ। ਸੋ ਇੱਕ ਸ਼ੇਅਰ ਸੋਢੀ ਬਾਬਾ ਵਡਭਾਗ ਸਿੰਘ ਜੀ ਦੇ ਨਾਂ ਤੇ, ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਤੇ ਜੇਕਰ ਤੁਸੀਂ ਅਜੇ ਵੀ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਾਡੇ ਹੌਸਲੇ ਨੂੰ ਵਧਾਇਓ। ਮਿਲਦੇ ਆਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।